ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 6ਵਾਂ ਟਿਸ਼ੂ, ਤੇ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਹੁਣ ਆਖਰੀ ਕਿਸ਼ਤ, ਆਖਰੀ ਵੀਡੀਓ। ਇਹ 'ਚ ਤਿੰਨ ਸਵਾਲ ਅਸੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ, ਫਿਰ PSEB 9th math English medium ਵਿੱਚ ਜਿਹੜੀ ਹੈਗੀ ਹੈ, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਤੇ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਪਹਿਲਾ ਹੈਗਾ ਨਾੜੀ ਟਿਸ਼ੂ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਨਰਵਸ ਟਿਸ਼ੂ, ਕੀ ਹੈ? ਠੀਕ ਹੈ। ਸੋ ਨਾੜੀ ਟਿਸ਼ੂ ਨਾੜੀ ਸੈੱਲਾਂ, ਕਿਉਂਕਿ ਅਸੀਂ ਜਾਣਦੇ ਹਾਂ ਬੱਚਿਓ ਜਿਹੜੇ ਟਿਸ਼ੂ ਨੇ ਉਹ ਸੈੱਲਾਂ ਤੋਂ ਬਣੇ ਹੁੰਦੇ ਨੇ। ਸੋ ਇਹ ਨਾੜੀ ਟਿਸ਼ੂ ਨਾੜੀ ਸੈੱਲਾਂ ਤੋਂ ਬਣਿਆ ਹੁੰਦਾ ਹੈ ਤੇ ਨਾੜੀ ਸੈੱਲਾਂ ਦਾ ਇੱਕ ਖਾਸ ਨਾਮ ਹੈਗਾ ਜਿਨ੍ਹਾਂ ਨੂੰ ਨਿਊਰਾਨ ਕਿਹਾ ਜਾਂਦਾ ਹੈ। ਸੋ ਨਿਊਰੋਨ ਤੋਂ ਬਣੇ ਜਿਹੜਾ ਸਮੂਹ ਹੈਗਾ, ਇਕੱਠ ਹੈਗਾ, ਨਿਊਰੋਨਾਂ ਦਾ ਇਕੱਠ ਹੈਗਾ, ਸਮੂਹ ਹੈਗਾ, ਉਹਨੂੰ ਕਿਹਾ ਜਾਂਦਾ ਨਾੜੀ ਟਿਸ਼ੂ। ਸੋ ਨਾੜੀ ਟਿਸ਼ੂ ਨਾੜੀ ਸੈੱਲਾਂ, ਜਿਨ੍ਹਾਂ ਨੂੰ ਨਿਊਰੋਨ ਕਿਹਾ ਜਾਂਦਾ ਹੈ, ਤੋਂ ਬਣੇ ਹੁੰਦੇ ਹਨ। ਹਾਲਾਂਕਿ ਸਾਰੇ ਸੈੱਲ ਉਤੇਜਨਾ ਦੇ ਪ੍ਰਤੀ ਕਿਰਿਆ ਕਰਨ ਦੀ ਯੋਗਤਾ ਰੱਖਦੇ ਹਨ। ਸਾਰੇ ਸੈੱਲ ਜਿਹੜੇ ਬਾਹਰੋਂ ਦੀ ਕੋਈ ਅਗਰ ਕੋਈ ਠੰਡਾ, ਗਰਮ ਜਾਂ ਕੋਈ ਉਤੇਜਨਾ ਜਾਂ ਕੋਈ ਖਤਰਾ ਮਹਿਸੂਸ ਹੁੰਦਾ ਤੇ ਸਾਰੇ ਸੈੱਲ ਜਿਹੜੇ ਨੇ ਉਹ ਕਿਰਿਆ ਕਰਦੇ ਨੇ, ਪਰ ਨਿਊਰੋਨ ਉਤੇਜਿਤ ਹੋਣ ਵਿੱਚ ਵੱਡੀ ਖਾਸ ਯੋਗਤਾ ਦੇ ਮਾਲਕ ਹਨ। ਇਹਨਾਂ ਵਿੱਚ ਇਹ ਉਤੇਜਿਤ ਹੋਣ ਦੀ ਯੋਗਤਾ ਖਾਸ ਕਿਸਮ ਦੀ ਹੈ ਤੇ ਬੜੀ ਵੱਡੀ ਪੱਧਰ ਦੀ ਹੈ। ਉਹ ਉਤੇਜਨਾ ਨੂੰ ਬੜੀ ਤੇਜ਼ੀ ਨਾਲ ਸਰੀਰ ਵਿੱਚ ਇੱਕ ਤੋਂ ਦੂਜੀ ਥਾਂ ਤੱਕ ਸੰਚਾਰਿਤ ਵੀ ਕਰ ਲੈਂਦੇ ਨੇ, ਬਲਕਿ ਉਹ ਉਤੇਜਨਾ ਨੂੰ ਮਤਲਬ ਕਬੂਲ ਵੀ ਕਰਦੇ ਨੇ, ਪ੍ਰਵਾਨ ਵੀ ਕਰ ਲੈਂਦੇ ਨੇ, ਉਤੇਜਨਾ ਦੇ ਪ੍ਰਤੀ ਕਿਰਿਆ ਵੀ ਬੜੀ ਛੇਤੀ ਕਰਦੇ ਨੇ ਤੇ ਉਸ ਉਤੇਜਨਾ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੱਕ ਭੇਜ ਵੀ ਦਿੰਦੇ ਨੇ, ਸੰਚਾਰਿਤ ਵੀ ਕਰਦੇ ਨੇ। ਸਾਡਾ ਦਿਮਾਗ, ਦਿਮਾਗ ਵਿੱਚ ਨਿਊਰੋਨ ਲੱਖਾਂ ਕਰੋੜਾਂ ਭਰੇ ਪਏ ਨੇ। ਸੁਖਮਨਾ ਨਾੜੀ ਜਿਹੜੀ ਸਾਡੀ ਦਿਮਾਗ ਤੋਂ, ਜਿਹਨੂੰ ਸਪਾਈਨਲ ਕੋਰਡ ਕਹਿੰਦੇ ਆ, ਰੀੜ੍ਹ ਦੀ ਹੱਡੀ ਦੇ ਵਿੱਚੋਂ ਦੀ ਹੋ ਕੇ ਜਾਂਦੀ ਹੈ ਤੇ ਉਹ 'ਚੋਂ ਬੱਚਿਓ ਬੜੀ ਸਾਰੀ ਸ਼ਾਖਾਵਾਂ ਵੱਖ-ਵੱਖ ਅੰਗਾਂ ਤੱਕ ਜਾਂਦੀਆਂ ਅਤੇ ਨਾੜੀਆਂ, ਜਿਹਨੂੰ ਨਾੜੀਆਂ ਕਹਿੰਦੇ ਆ, ਨਰਵਸ, ਸਾਰੇ ਨਾੜੀ ਟਿਸ਼ੂ ਤੋਂ ਬਣੇ ਹੁੰਦੇ ਹਨ। ਸੋ ਸਾਡਾ ਦਿਮਾਗ, ਸੁਖਮਨਾ ਨਾੜੀ ਸਪਾਈਨਲ ਕੋਰਡ ਤੇ ਨਾੜੀਆਂ ਨਰਵਸ ਜਿਹੜੀਆਂ ਨੇ ਉਹ ਸਾਰੇ ਨਾੜੀ ਟਿਸ਼ੂ ਤੋਂ ਬਣੇ ਹੁੰਦੇ ਹਨ। ਠੀਕ ਹੈ ਜੀ, ਅੱਗੇ ਚਲੀਏ।
ਨਿਊਰੋਨ ਬਾਰੇ ਸੰਖੇਪ ਵਿੱਚ ਲਿਖੋ। ਹੁਣ ਅਸੀਂ ਨਿਊਰੋਨ ਦੀ ਗੱਲ ਕਰਦੇ ਹਾਂ। ਨਿਊਰੋਨ ਉਤੇਜਨਾ ਨੂੰ ਸੰਚਾਰਿਤ ਕਰਨ ਵਾਲਾ ਵੱਡੀ ਅਤੇ ਖਾਸ ਸਮਰੱਥਾ ਵਾਲਾ ਸੈੱਲ ਹੈ। ਠੀਕ ਹੈ ਜੀ। ਨਿਊਰੋਨ ਦੀ ਬਣਤਰ ਵਿੱਚ ਸੈੱਲ ਦਾ ਸਰੀਰ ਹੁੰਦਾ ਹੈ। ਸੈੱਲ ਦਾ ਸਰੀਰ ਅਸੀਂ ਜਾਣਦੇ ਹਾਂ ਸਾਰੇ ਦਾ ਹੁੰਦਾ, ਸਿਟੋਪਲਾਜ਼ਮ ਹੁੰਦਾ ਹੈ, ਫਿਰ ਆਪਣੇ ਨਿਊਕਲੀਅਸ ਹੁੰਦਾ ਹੈ, ਕੇਂਦਰਕ ਜਿਹਨੂੰ ਕਹਿੰਦੇ ਹਾਂ, ਫਿਰ ਪਲਾਜ਼ਮਾ ਝਿੱਲੀ ਹੁੰਦੀ ਹੈ, ਹਨਾ। ਸੋ ਇਹ 'ਚ ਸੈੱਲ ਦਾ ਸਰੀਰ ਅਤੇ ਲੰਬੇ ਹਿੱਸੇ ਹੁੰਦੇ ਹਨ। ਇਹ ਸੈੱਲ ਦੀ ਖਾਸ ਇਹ ਗੱਲ ਹੈ ਕਿ ਇਹ 'ਚ ਇੱਕ ਲੰਬੀ ਸ਼ਾਖਾ ਹੁੰਦੀ ਹੈ, ਲੰਬਾ ਰੇਸ਼ਾ ਹੁੰਦਾ ਹੈ। ਉਤੇਜਨਾ ਨੂੰ ਸੰਚਾਰਿਤ ਕਰਨ ਵਾਲਾ ਇੱਕ ਲੰਬਾ ਰੇਸ਼ਾ ਹੁੰਦਾ ਹੈ, ਜਿਸ ਨੂੰ ਐਕਸੋਨ, AXON ਕਹਿੰਦੇ ਹਨ। ਇਹਦੇ ਰਾਹੀਂ ਜਿੱਦਾਂ ਇੱਕ ਪਾਈਪ ਨਹੀਂ ਹੁੰਦਾ, ਪਾਈਪ 'ਚੋਂ ਜਿੱਦਾਂ ਦਰਵ ਜਾਂਦਾ, ਸੋ ਬੱਚਾ ਲੰਬਾ ਰੇਸ਼ਾ ਹੁੰਦਾ ਹੈ, ਇਹਦੇ ਵਿੱਚੋਂ ਉਤੇਜਨਾ ਦਾ ਸੰਕੇਤ ਜਾਂਦਾ ਹੈ, ਉਤੇਜਨਾ ਦਾ ਕਰੰਟ ਜਾਂਦਾ ਹੈ। ਕਈ ਛੋਟੀਆਂ ਸ਼ਾਖਾਂ ਵਰਗੀਆਂ ਰਚਨਾਵਾਂ, ਜਿਨ੍ਹਾਂ ਨੂੰ ਡੈਂਡਰਾਈਟਸ ਕਿਹਾ ਜਾਂਦਾ ਹੈ, ਡੈਂਡਰਾਈਟਸ ਕਿਹਾ ਜਾਂਦਾ ਹੈ, ਉਤੇਜਨਾ ਪ੍ਰਾਪਤ ਕਰਦੀਆਂ ਹਨ। ਇੱਕ ਨਾੜੀ ਸੈੱਲ ਜਾਂ ਨਿਊਰੋਨ 1 ਮੀਟਰ ਤੱਕ ਲੰਬਾ ਹੋ ਸਕਦਾ ਹੈ, ਕਰੀਬ 3.25 ਤੋਂ 3.25 ਫੁੱਟ ਤੋਂ ਵੀ ਲੰਬਾ ਜ਼ਿਆਦਾ, ਠੀਕ ਹੈ ਨਾ ਜੀ, 3.25 ਫੁੱਟ ਤੱਕ ਲੰਬਾ, ਉਸ ਤੋਂ ਵੀ ਵੱਡਾ ਲੰਬਾ ਇਹ ਹੋ ਸਕਦਾ, ਨਾੜੀ 1 ਮੀਟਰ ਤੱਕ ਲੰਬਾ ਹੋ ਸਕਦਾ, ਠੀਕ ਹੈ। ਇਹ ਹੈਗੀ ਬੱਚਾ ਤਸਵੀਰ ਹੈ, ਦੇਖੋ ਇਹ ਪੂਰਾ ਦਾ ਪੂਰਾ ਕੀ ਹੈਗਾ? ਨਿਊਰੋਨ। ਇਹ ਹੈਗੀ ਸੈੱਲ ਬਾਡੀ, ਸੈੱਲ ਸਰੀਰ ਹੈ ਵਾਲਾ ਸੈੱਲ ਬਾਡੀ, ਇਹ ਸੈੱਲ ਬਾਡੀ ਹੈ। ਇਹ ਜਿਹੜਾ ਪੀਲਾ ਜਿਹਾ ਰੰਗ ਹੈ, ਮਸਟਰਡ ਰੰਗ ਜਿਹੜਾ ਆਪਣਾ ਜਿਹਨੂੰ ਸਰ੍ਹੋਂ ਦੇ ਤੇਲ ਵਾਲਾ ਰੰਗ ਹੁੰਦਾ ਹੈ, ਇਹ ਹੈਗਾ ਸਿਟੋਪਲਾਜ਼ਮ, ਇਹ ਹੈਗਾ ਕੇਂਦਰਕ ਜਿਹਨੂੰ ਅਸੀਂ ਨਿਊਕਲੀਅਸ ਕਹਿੰਦੇ ਹਾਂ। ਤੇ ਇਹ ਬੱਚਾ ਹੈਗਾ ਡੈਂਡਰਾਈਟ ਹੈ, ਦੇਖੋ ਇਹ ਡੈਂਡਰਾਈਟ ਨੇ, ਇਹ ਸ਼ਾਖਾਵਾਂ ਨੇ, ਇਹ ਵਾਲਾ ਹੈਗਾ ਡੈਂਡਰਾਈਟ। ਤੇ ਬੱਚਿਓ ਇਹ ਡੈਂਡਰਾਈਟ ਨੇ ਉਤੇਜਨਾ ਪ੍ਰਾਪਤ ਕੀਤੀ ਤੇ ਐਕਸੋਨ, ਇਹ ਦੇਖੋ ਲੰਬਾ ਰੇਸ਼ਾ, ਇਹਦੇ ਰਾਹੀਂ ਗਈ ਤੇ ਇਹ ਫਿਰ ਜਿਹੜੇ ਇਹ ਸਿਰੇ ਨੇ, ਨਾੜੀ ਦੇ ਸਿਰੇ ਨੇ, ਇਹ ਫਿਰ ਅੱਗੇ ਦੂਜੇ ਸੈੱਲ ਨੂੰ ਭੇਜ ਦਿੰਦੇ ਨੇ, ਇੱਦਾਂ ਇਹ ਜਾਂਦਾ ਹੈ। ਸੋ ਇੱਥੋਂ ਦੀ ਉਤੇਜਨਾ ਆਈ, ਇੱਥੋਂ ਦੀ ਗਈ, ਇਹਨਾਂ ਰਾਹੀਂ, ਇਹਨਾਂ ਸਿਰਿਆਂ ਰਾਹੀਂ ਫਿਰ ਇਹ ਦੂਜੇ ਸੈੱਲ ਦੇ ਡੈਂਡਰਾਈਟ ਨੂੰ ਚਲੀ ਗਈ, ਠੀਕ ਹੈ ਜੀ। ਸੋ ਇਹ ਜਿਹੜਾ ਬੱਚਿਓ ਰੇਸ਼ਾ ਹੈ, ਇਹਨੂੰ ਕਿਹਾ ਜਾਂਦਾ ਐਕਸੋਨ। ਤੇ ਸੈੱਲ ਦੀ ਬਾਡੀ ਦੇ ਆਲੇ ਦੁਆਲੇ ਬਹੁਤ ਸਾਰੀ ਸ਼ਾਖਾਵਾਂ ਨੇ ਰੇਸ਼ੇ ਵਰਗੀਆਂ, ਇਹਨੂੰ ਕਿਹਾ ਜਾਂਦਾ ਡੈਂਡਰਾਈਟ ਤੇ ਇਹਨੂੰ ਕਿਹਾ ਜਾਂਦਾ ਨਾੜੀ ਦੇ ਸਿਰੇ, ਠੀਕ ਹੈ ਜੀ। ਹੁਣ ਅਗਲਾ ਆ ਗਿਆ ਆਖਰੀ ਸਵਾਲ, ਨਾੜੀ ਜਿਹਨੂੰ ਕਹਿੰਦੇ ਆ ਨਰਵ ਅਤੇ ਨਾੜੀ ਸੰਵੇਦਨਾ ਜਿਹਨੂੰ ਕਹਿੰਦੇ ਆ ਨਰਵ ਇੰਪਲਸ ਕੀ ਹੈ? ਬਹੁਤ ਸਾਰੇ ਨਿਊਰੋਨ ਜਿਹਨੂੰ ਨਾੜੀ ਸੈੱਲ ਕਹਿੰਦੇ ਹਾਂ ਆਪਾਂ, ਜੋੜਕ ਟਿਸ਼ੂ ਰਾਹੀਂ ਇੱਕ ਦੂਜੇ ਨਾਲ ਜੁੜ ਕੇ ਇੱਕ ਨਾੜੀ ਦਾ ਨਿਰਮਾਣ ਕਰਦੇ ਹਨ, ਠੀਕ ਹੈ ਜੀ। ਬਹੁਤ ਸਾਰੇ ਨਿਊਰੋਨ ਜੋੜਕ ਟਿਸ਼ੂ ਰਾਹੀਂ ਜੁੜ ਕੇ ਫਿਰ ਨਾੜੀ ਦਾ ਨਿਰਮਾਣ ਕਰਦੇ ਹਨ। ਨਾੜੀ ਸੈੱਲ ਵਿੱਚ ਸੰਚਾਰ ਕਰਨ ਵਾਲੇ ਸੰਕੇਤ ਨੂੰ ਨਾੜੀ ਸੰਵੇਦਨਾ ਕਿਹਾ ਜਾਂਦਾ ਹੈ। ਉਹ ਜਿਹੜਾ ਕਰੰਟ ਜਾਂਦਾ ਹੈ।
ਜਿਹੜਾ ਸਿਗਨਲ ਜਾਂਦਾ ਹੈ, ਜਿਹੜਾ ਸੁਨੇਹਾ ਜਾਂਦਾ ਹੈ, ਜਿਹੜਾ ਸੰਦੇਸ਼ ਜਾਂਦਾ ਹੈ ਜਾਂ ਜਿਹੜਾ ਸੰਕੇਤ ਜਾਂਦਾ ਹੈ, ਉਹਨੂੰ ਕਿਹਾ ਜਾਂਦਾ ਹੈ ਸੰਵੇਦਨਾ। ਨਾੜੀ ਸੰਵੇਦਨਾ ਐਗਜ਼ਾਨ ਦੇ ਸਿਰਿਆਂ ਤੋਂ ਅਗਲੀ ਨਾੜੀ ਸੈੱਲ ਦੇ ਡੈਂਡਰਾਈਟਸ ਤੱਕ ਜਾਂਦੀ ਹੈ। ਨਾੜੀ ਸੰਵੇਦਨਾਵਾਂ ਕਰਕੇ ਅਸੀਂ ਆਪਣੀ ਮਰਜ਼ੀ ਮੁਤਾਬਕ ਆਪਣੀਆਂ ਪੇਸ਼ੀਆਂ ਨੂੰ ਹਿਲਾਉਣ ਜੋਗੇ ਹੁੰਦੇ ਹਾਂ। ਪਹਿਲੇ ਦਿਮਾਗ ਵਿੱਚ ਵਿਚਾਰ ਆਈ ਕਿ ਮੈਂ ਇਹ ਗਲਾਸ ਪਾਣੀ ਦਾ ਚੱਕਣਾ ਹੈ, ਸੋ ਸਿਗਨਲ ਗਿਆ, ਇਹ ਸੰਕੇਤ ਗਿਆ ਦਿਮਾਗ ਨੂੰ। ਸੋ ਦਿਮਾਗ ਦੇ ਵਿੱਚੋਂ ਜਿਹੜਾ ਸਿਗਨਲ ਸੀ ਉਹ ਸੈੱਲਾਂ ਰਾਹੀਂ ਮੇਰੇ ਹੱਥ ਦੇ ਮੋਢੇ ਦੇ ਮਸਲਸ ਨੂੰ ਗਿਆ, ਪੇਸ਼ੀਆਂ ਨੂੰ ਗਿਆ ਅਤੇ ਮੇਰੇ ਹੱਥ ਹਿੱਲਿਆ ਅਤੇ ਗਲਾਸ ਨੇ ਉਂਗਲਾਂ ਦੇ ਵਿੱਚ ਜਿਹੜੀਆਂ ਪੇਸ਼ੀਆਂ ਨੇ ਉਹਨਾਂ ਨੇ ਉਹਨੂੰ ਕੁੱਟਿਆ, ਚੱਕਿਆ। ਸੋ ਇੱਦਾਂ ਬੱਚਿਓ ਤਾਲਮੇਲ ਹੁੰਦਾ ਹੈ ਪੇਸ਼ੀਆਂ ਦਾ ਅਤੇ ਨਾੜੀਆਂ ਦਾ, ਠੀਕ ਹੈ। ਸੋ ਇਹ ਜਿਹੜਾ ਬੱਚਿਓ ਤੁਹਾਨੂੰ ਦੱਸਿਆ, ਡੈਂਡਰਾਈਟਸ ਰਾਹੀਂ ਜਿਹੜੇ ਨੇ ਸੰਵੇਦਨਾ ਆਉਂਦੀ ਹੈ, ਐਕਸੋਨ ਰਾਹੀਂ ਸੰਚਾਰ ਹੋ ਕੇ ਜਾਂਦੀ ਹੈ ਅਤੇ ਫਿਰ ਨਾੜੀਆਂ ਦੇ ਸਿਰੇ ਤੋਂ ਅਗਲੇ ਸੈੱਲ ਦੇ ਡੈਂਡਰਾਈਟ ਤੱਕ ਜਾਂਦੀ ਹੈ ਅਤੇ ਇੱਦਾਂ ਬੜੀ ਤੇਜ਼ੀ ਦੇ ਨਾਲ ਇਹ ਜਿਹੜਾ ਸੰਵੇਦਨਾ ਹੈਗੀ ਇੱਕ ਥਾਂ ਤੋਂ ਦੂਜੀ ਥਾਂ ਪਹੁੰਚਦੀ ਹੈ। ਸੋ ਨਾੜੀ ਸੰਵੇਦਨਾਵਾਂ ਕਰਕੇ ਅਸੀਂ ਆਪਣੀ ਮਰਜ਼ੀ ਮੁਤਾਬਕ ਆਪਣੀਆਂ ਪੇਸ਼ੀਆਂ ਨੂੰ ਹਿਲਾਉਣ ਜੋਗੇ ਹੁੰਦੇ ਹਾਂ। ਜੇ ਬੱਚਿਓ ਹੁਣ ਜਿਹੜੇ ਬੰਦੇ ਦਾ ਪਾਸਾ ਮਾਰਿਆ ਜਾਂਦਾ ਜਾਂ ਐਕਸੀਡੈਂਟ ਹੋ ਜਾਂਦਾ, ਉਹ ਨਰਵ ਡੈਮੇਜ ਹੋ ਜਾਂਦੀ ਹੈ, ਉਸ ਸੰਕੇਤ ਹੀ ਨਹੀਂ ਜਾਂਦਾ। ਬ੍ਰੇਨ ਵਿੱਚ ਮਨ ਕਰਦਾ ਕਿ ਮੈਂ ਗਲਾਸ ਚੱਕਾਂ, ਪਰ ਉਹ ਜਿਹੜਾ ਸੰਵੇਦਨਾ ਹੈਗੀ ਹੈ ਉਹ ਦਿਮਾਗ ਤੋਂ ਪੇਸ਼ੀਆਂ ਤੱਕ ਨਹੀਂ ਜਾਂਦੀ, ਕਿਉਂਕਿ ਜਿਹੜੀ ਉਹ ਤਾਰ ਹੈ, ਨਰਵ ਨਾੜੀ ਵਿੱਚੋਂ ਡੈਮੇਜ ਹੋ ਗਈ ਹੈ, ਖਰਾਬ ਹੋ ਗਈ, ਟੁੱਟ ਗਈ ਹੈ, ਪਾਸਾ ਮਾਰਿਆ ਗਿਆ, ਮਰ ਗਈ ਹੈ ਨਰਵ। ਜਿੱਦਾਂ ਅਸੀਂ ਕਹਿ ਦਈਏ ਕਿ ਤਾਰ ਕੱਟੀ ਜਾਵੇ ਅਤੇ ਜਿਹੜੀ ਤਾਰ ਨਾਲ ਕੋਈ ਬਲਬ ਜਾਂ ਪੱਖਾ ਜੁੜਿਆ ਹੈ ਉਹ ਜੰਤਰ ਚੱਲੇਗਾ ਹੀ ਨਹੀਂ, ਭਾਵੇਂ ਪਿੱਛੋਂ ਕਰੰਟ ਆ ਰਿਹਾ। ਸੋ ਇਸ ਤਰ੍ਹਾਂ ਹੈ ਬੱਚਿਓ ਹੈ। ਸੋ ਨਾੜੀ ਸੰਵੇਦਨਾਵਾਂ ਕਰਕੇ ਅਸੀਂ ਆਪਣੀ ਮਰਜ਼ੀ ਮੁਤਾਬਕ ਆਪਣੀ ਪੇਸ਼ੀਆਂ ਨੂੰ ਹਿਲਾਉਣ ਜੋਗੇ ਹੁੰਦੇ ਹਾਂ। ਜਦ ਤੱਕ ਕਰੰਟ ਨਹੀਂ ਆਏਗਾ ਤਦ ਤੱਕ ਪੇਸ਼ੀਆਂ ਵੀ ਨਹੀਂ ਹਿੱਲਣਗੀਆਂ। ਸੋ ਬਾਹਰੀ ਉਤੇਜਨਾ ਦੇ ਜਵਾਬ ਵਿੱਚ, ਬਾਹਰੀ ਉਤੇਜਨਾ ਕਿਹੜੀ ਹੈ? ਮੰਨ ਲਓ ਬਾਹਰੋਂ ਕੋਈ ਠੰਡ ਲੱਗੀ ਅਤੇ ਮੈਂ ਆਪਣੀ ਬਾਹਾਂ ਨੂੰ ਬਗਲ 'ਚ ਲੈ ਲਿਆ, ਇਹ ਕੀ ਹੈ? ਠੰਡ ਉਤੇਜਨਾ ਹੈਗੀ ਹੈ ਅਤੇ ਉਹਦੇ ਨਾਲ ਜਵਾਬ ਦੇ ਵਿੱਚ ਮੈਂ ਬਾਹਾਂ ਨੂੰ ਇੱਦਾਂ ਲੈ ਲਿਆ, ਜਾਂ ਮੈਂ ਹੱਥਾਂ ਨੂੰ ਰਗੜਿਆ, ਮੇਰੇ ਹੱਥਾਂ ਨੂੰ ਠੰਡ ਲੱਗੀ, ਜਾਂ ਮੈਂ ਤੱਤੀ ਚੀਜ਼ ਨੂੰ ਹੱਥ ਲਾਇਆ ਅਤੇ ਮੇਰੇ ਹੱਥ ਤਰਬਕ ਕੇ ਮੈਂ ਪਰੇ ਕਰ ਲਿਆ ਕਿ ਮੇਰਾ ਹੱਥ ਲੂਹ ਨਾ ਹੋ ਜਾਵੇ। ਇਹ ਹੈਗੀ ਹੈ ਬਾਹਰੀ ਉਤੇਜਨਾ ਦੇ ਪ੍ਰਤੀ ਜਵਾਬ। ਸੋ ਬਾਹਰੋਂ ਕੋਈ ਖਤਰਾ ਹੋਵੇ, ਠੰਡ, ਗਰਮੀ ਜਾਂ ਕੋਈ ਸੱਟ ਵੱਜੇ, ਕੁਛ ਹੋਵੇ, ਹੈ ਨਾ, ਆਪਣਾ ਬਚਾਅ ਕਰਨਾ ਜਿਹੜਾ ਹੁੰਦਾ। ਸੋ ਬਾਹਰੀ ਉਤੇਜਨਾ ਦੇ ਜਵਾਬ ਵਿੱਚ ਨਾੜੀ ਅਤੇ ਪੇਸ਼ੀ ਟਿਸ਼ੂ ਦੇ ਕਿਰਿਆਤਮਕ ਤਾਲਮੇਲ ਨਾਲ ਜੰਤੂ ਇੱਕਦਮ ਹਰਕਤ ਕਰ ਲੈਂਦੇ ਹਨ। ਜਿੱਦਾਂ ਮੰਨ ਲਓ ਸ਼ਹਿਆ ਹੈਗਾ, ਉਹਨੇ ਦੇਖਿਆ ਕੁੱਤਾ ਆ ਰਿਹਾ ਜਾਂ ਭੇੜੀਆ ਆ ਰਿਹਾ, ਉਹਨੇ ਉਤੇਜਨਾ ਹੋਈ, ਉਹਨੂੰ ਲੱਗਿਆ ਖਤਰਾ ਹੈ ਅਤੇ ਉਹਦੇ ਦਿਮਾਗ ਨੇ ਉਹਨੂੰ ਸੁਨੇਹਾ ਭੇਜਿਆ, ਸੰਵੇਦਨਾ ਭੇਜੀ ਅਤੇ ਉਹਦੀ ਲੱਤਾਂ ਵਿੱਚ ਉੱਠਿਆ ਇੱਕਦਮ ਅਤੇ ਦੌੜਨਾ ਸ਼ੁਰੂ ਕਰ ਦਿੱਤਾ। ਸੋ ਸੰਕੇਤ ਨਾੜੀ ਅਤੇ ਨਾਲ ਉਹਦੀਆਂ ਲੱਤਾਂ ਜਿਹੜੀਆਂ ਸੀਗੀਆਂ, ਉਹਦੀਆਂ ਮਾਸਪੇਸ਼ੀਆਂ ਜਿਹੜੀਆਂ ਸੀਗੀਆਂ, ਪੱਠੇ ਸੀਗੇ, ਉਹਦੇ ਨਾਲ ਫਿਰ ਉਹ ਇਹ ਕਹਿੰਦੇ ਨੇ ਬਾਹਰੀ ਉਤੇਜਨਾ ਦਾ ਜਵਾਬ। ਬਾਹਰੀ ਵੀ ਬਾਹਰੋਂ ਵਾਤਾਵਰਨ ਵਿੱਚ ਜੋ ਕੁਛ ਹੋਇਆ ਉਹਦੇ ਜਵਾਬ ਵਿੱਚ ਜੋ ਅਸੀਂ ਹਰਕਤ ਕਰਦੇ ਹਾਂ, ਚਾਹੇ ਆਪਣਾ ਬਚਾਅ ਕਰਨ ਲਈ ਜਾਂ ਕੁਛ ਕਰਨ ਲਈ, ਅਤੇ ਉਹਨੂੰ ਕਿਹਾ ਜਾਂਦਾ ਹੈ ਸਟਿਮੂਲਸ ਦੇ ਪ੍ਰਤੀ ਰਿਸਪੌਂਸ, ਬਾਹਰੀ ਉਤੇਜਨਾ ਦੇ ਜਵਾਬ ਵਿੱਚ ਨਾੜੀ ਅਤੇ ਪੇਸ਼ੀ ਟਿਸ਼ੂ ਦੇ ਕਿਰਿਆਤਮਕ ਤਾਲਮੇਲ ਨਾਲ ਜੰਤੂ ਇੱਕਦਮ ਹਰਕਤ ਕਰ ਲੈਂਦੇ ਹਨ। ਠੀਕ ਹੈ ਜੀ। ਸੋ ਬੱਚਿਓ, ਇਸ ਵੀਡੀਓ ਦੇ ਨਾਲ ਸਾਡਾ ਜਿਹੜਾ ਇਹ ਵਾਲਾ ਅਧਿਆਇ ਹੈਗਾ ਟਿਸ਼ੂ ਦਾ, ਇਹਦੇ ਸੋਚੋ ਅਤੇ ਉੱਤਰ ਦਿਓ ਦੀਆਂ ਸਾਰੇ ਵੀਡੀਓ ਇੱਥੇ ਹੀ ਮੁੱਕ ਜਾਂਦੇ ਨੇ। ਇਸ ਤੋਂ ਬਾਅਦ ਅਸੀਂ ਅਧਿਆਇ ਅੰਦਰਲੇ ਜਿਹੜੇ ਸਵਾਲ ਆਏ ਨੇ ਉਹ ਕਰਾਂਗੇ। ਉਸ ਤੋਂ ਬਾਅਦ ਅਸੀਂ ਅਭਿਆਸ ਦੇ ਸਵਾਲ ਕਰਾਂਗੇ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।